ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸੋਲਾਂ ਬਾਈ ਸੱਤ ਦੀ trali ਵਿਕਾਊ ਆ, ਦੋ ਹਜ਼ਾਰ ਤੇਈ ਮਾਡਲ, ਡਬਲ ਟੈਰੀ, ਬਲੈਤੀ ਰਿਮ, ਵਧੀਆ ਰੰਗ paint, full accessory, area Jalandhar Hoshiarpur road Mandiala, rate ਦੋ ਲੱਖ ਪਚਵੰਜਾ ਹਜ਼ਾਰ। ਛਿਹੱਤਰ ਪੰਜ ਸੌ ਅੱਸੀ ਤੀਹ ਨੌ ਸੌ ਸਤਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਬਾਈ ਸੱਤ ਦੀ trali ਹੈ ਜਿਹੜੀ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੂਣ ਵਾਲੀ ਮੱਝ ਵਿਕਾਊ ਹੈ ਜੀ, ਚੌਥਾ ਸੂਆ, ਇੱਕ ਦੋ ਦਿਨ ਬਾਕੀ ਨੇ ਸੂਣ ਚ, ਰੇਟ ਹੈ ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਪਿੰਡ ਖੋਖਰ ਕਲਾ ਮਾਨਸਾ, ਬਾਹਠ ਅੱਠ ਸੌ ਦੋ ਅਠੱਤਰ ਚਾਰ ਸੌ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਸੂਣ ਵਾਲੀ ਮੱਝ ਹੈ ਜਿਹੜੀ ਤੁਸੀਂ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਵੀਡੀਓ ਹਜੇ ਖਤਮ ਨਹੀਂ ਹੋਈ ਜੀ, ਅੱਗੇ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ। ਮਾਨੂਰ ਛੇ ਸੌ ਤੇਰਾਂ ਤੂੜੀ ਵਾਲਾ reaper ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਅਠਾਰਾਂ, ਏਰੀਆ ਜੀ ਪਿੰਡ ਰਾਮਪੁਰਾ ਸੰਗਰੂਰ, ਏਰੀਆ ਹੈਗਾ ਵੀਰ ਦਾ ਰਾਮਪੁਰਾ ਸੰਗਰੂਰ, ਅਠੱਤਰ ਇੱਕ ਸੌ ਬਿਆਲੀ ਜ਼ੀਰੋ ਸਤਾਰਾਂ ਇਕਾਹਠ, ਅਠੱਤਰ ਇੱਕ ਸੌ ਬਿਆਲੀ ਜ਼ੀਰੋ ਸਤਾਰਾਂ ਇਕਾਹਠ ਇਸ ਨੰਬਰ ਤੇ ਫੋਨ ਕਰਕੇ ਤੂੜੀ ਵਾਲਾ reaper ਦੋ ਹਜ਼ਾਰ ਅਠਾਰਾਂ ਮਾਡਲ ਹੈ ਜਿਹੜਾ ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਤਿੰਨ ਮਸ਼ੀਨਾਂ ਵਿਕਾਊ ਨੇ ਜੀ ਜੈਕ ਕੰਪਨੀ ਦੀਆਂ, ਰੇਟ ਹੈਗਾ ਪੈਂਤੀ ਹਜ਼ਾਰ, ਏਰੀਆ ਜੀ ਪਿੰਡ ਬਿਹੌਲਪੁਰ ਨੇੜੇ ਝਾੜ ਸਾਹਿਬ ਸਮਰਾਲਾ, ਨੜਿਨਵੇਂ ਇੱਕ ਸੌ ਛਿਆਲੀ ਇਕਾਹਠ ਛੇ ਸੌ ਤਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨਾਂ ਦਾ ਰੇਟ ਵਗੈਰਾ ਪੁੱਛ ਕੇ, ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮਸ਼ੀਨਾਂ ਬਾਰੇ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। i twenty ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਪੰਦਰਾਂ ਮਾਡਲ, ਪਹਿਲੇ ਨਾਂ ਹੈ ਜੀ, ਟਾਇਰ ਨਵੇਂ ਨੇ, ਸੈਂਟਰ ਲੌਕ ਹੈ ਜੀ, ਬਵੰਜਾ ਹਜ਼ਾਰ ਚਾਰ ਸੌ ਉੱਨੀ ਕਿਲੋਮੀਟਰ ਚੱਲੀ ਹੈ ਜੀ, ਕਾਗਜ਼ ਪੂਰੇ ਨੇ, ਏਰੀਆ ਸ਼ਹਿਰ ਬਠਿੰਡਾ ਨੇੜੇ ਪਿੰਡ ਜੱਸੀ ਬਾਗ ਵਾਲੀ, ਰੇਟ ਹੈ ਜੀ ਚਾਰ ਲੱਖ ਚਾਲੀ ਹਜ਼ਾਰ, ਜਮਾ ਕੰਡੀਸ਼ਨ ਓਕੇ ਹੈ। ਬਾਹਠ ਤਿੰਨ ਸੌ ਨੜਿਨਵੇਂ ਬਾਰਾਂ ਦੋ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ। willy jeep ਵਿਕਾਊ ਹੈ ਜੀ, ਉੱਨੀ ਸੌ ਪਚਾਸੀ ਮਾਡਲ, willy jeep ਵਿਕਾਊ ਹੈ ਜੀ, ਉੱਨੀ ਸੌ ਪਚਾਸੀ ਮਾਡਲ, ਏਰੀਆ ਜੀ ਪਿੰਡ ਹੁਸੈਨ ਪੱਟੀ ਫਰੀਦਕੋਟ, ਸੱਤਰ ਅੱਠ ਸੌ ਸੱਤਰ ਸੱਠ ਜ਼ੀਰੋ ਉਣੰਜਾ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ, ਸੋ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ।
ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ, ਏਰੀਆ ਜੀਰਾ ਜੀ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਜਿਹਦੇ ਵਿੱਚ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਰੇਟ ਹੈ ਜੀ ਤਿੰਨ ਲੱਖ ਪਚੱਤਰ ਹਜ਼ਾਰ, ਪੰਜਾਹ ਪਰਸੈਂਟ ਟਾਇਰ ਨੇ, ਜੀਰੇ ਟਰੈਕਟਰ ਖੜਾ, ਤੁਸੀਂ ਦੇਖ ਸਕਦੇ ਹੋ। ਚੁਰਾਨਵੇਂ ਛੇ ਸੌ ਤੇਤੀ ਅੱਸੀ ਇੱਕ ਸੌ ਦੋ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਠ ਫਾਰਮ ਟਰੈਕ ਟਰੈਕਟਰ ਨੂੰ ਤਿੰਨ ਲੱਖ ਪਚੱਤਰ ਹਜ਼ਾਰ ਚ ਖਰੀਦ ਸਕਦੇ ਹੋ। Honda Amaze ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ model, S X, engine gear ਦੀ ਓਕੇ, ਫੁੱਲ ਗਰੰਟੀ। ਰੇਟ ਹੈ ਜੀ ਤਿੰਨ ਲੱਖ ਪੈਂਤੀ ਹਜ਼ਾਰ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਗੁਰੂ ਹਰਸਹਾਏ ਫਿਰੋਜ਼ਪੁਰ। ਬੈਕ ਕੈਮਰਾ, ਕੰਡੀਸ਼ਨ ਬਿਲਕੁਲ ਸਾਫ਼ ਹੈ ਗੱਡੀ ਦੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਸਤਾਨਵੇਂ ਅੱਠ ਸੌ ਚੌਦਾਂ ਉੱਨੀ ਇੱਕ ਸੌ ਅੱਠ ਇਸ ਨੰਬਰ ਤੇ ਫੋਨ ਕਰਕੇ Honda Amaze ਗੱਡੀ ਹੈ ਜਿਹੜੀ ਤੁਸੀਂ ਤਿੰਨ ਲੱਖ ਪੈਂਤੀ ਹਜ਼ਾਰ ਚ ਖਰੀਦ ਸਕਦੇ ਹੋ। trali ਵਿਕਾਊ ਹੈ ਜੀ, trali ਦਾ ਸਾਈਜ਼ ਹੈ ਸੋਲਾਂ ਬਾਏ ਸੱਤ, weight ਹੈ ਜੀ ਸੈਂਤੀ ਕੁਇੰਟਲ, ਏਰੀਆ ਜੀ ਗੁਰਦਾਸਪੁਰ। ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਸਾਫ਼ ਕੰਡੀਸ਼ਨ ਦੀ trali ਹੈ, ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਬੈਠ ਕੇ ਗੱਲ ਕਰਕੇ ਡੀਲ ਕਰ ਸਕਦੇ ਹੋ। ਛਿਹੱਤਰ ਨੌ ਸੌ ਬਾਹਠ ਚੁਹੱਤਰ ਪੰਜ ਸੌ ਪੱਚੀ ਇਸ ਨੰਬਰ ਤੇ ਫੋਨ ਕਰਕੇ trali ਨੂੰ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਨੱਬੇ ਮਾਡਲ, ਪੰਜਾਬ ਨੰਬਰ ਹੈ ਜੀ, ਇੰਜਨ ਨਵਾਂ ਹੋਇਆ, ਏਰੀਆ ਪਿੰਡ ਸਾਦਿਕ ਫਰੀਦਕੋਟ। ਬਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਤਿਰਾਨਵੇਂ ਜ਼ੀਰੋ ਜ਼ੀਰੋ ਸੱਤ ਜ਼ੀਰੋ ਛੱਤੀ ਸੌ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਦੋ ਸੌ ਪਚਵੰਜਾ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਓ ਜੀ। ਐਸਰ ਦਾ ਪੈਟਰੋਲ ਪੰਪ ਵਿਕਾਊ ਹੈ ਜੀ, ਐਸਰ ਦਾ ਪੈਟਰੋਲ ਪੰਪ ਵਿਕਾਊ ਆ, ਅਜਮੇਰ ਤੋਂ ਨਗੌਰ ਦੇ ਵਿਚਾਲੇ, ਅਜਮੇਰ ਤੋਂ ਨਗੌਰ ਦੇ ਵਿਚਾਲੇ ਹੈ ਜੀ, ਪੈਰੌਦਾ ਦੇ ਨੇੜੇ ਸਟੇਟ ਹਾਈਵੇ ਤੇ ਡੇਢ ਵਿੱਘੇ ਜ਼ਮੀਨ ਦੇ ਵਿੱਚ ਇਹ ਬਣਿਆ ਹੋਇਆ ਜੀ। ਛੇ ਸੱਤ ਲੱਖ ਦੀ ਰੋਜ਼ਾਨਾ ਦੀ ਸੇਲ ਹੁੰਦੀ ਹੈ ਤੇ ਰੇਟ ਦੀ ਗੱਲ ਕਰੀਏ ਤਾਂ ਢਾਈ ਕਰੋੜ ਰੁਪਏ ਡਿਮਾਂਡ ਹੈ, ਢਾਈ ਕਰੋੜ ਰੁਪਿਆ ਜੀ ਡਿਮਾਂਡ ਰੱਖੀ ਗਈ ਹੋਈ ਹੈ। ਤੇ ਬਾਕੀ ਤੁਸੀਂ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਗੱਲ ਕਰਕੇ ਪੈਟਰੋਲ ਪੰਪ ਬਾਰੇ ਗੱਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, ਪਚੱਤਰ ਛੇ ਸੌ ਅਠਾਸੀ ਬਿਆਲੀ ਦੋ ਸੌ ਪੰਜਾਹ, ਪਚੱਤਰ ਛੇ ਸੌ ਅਠਾਸੀ ਬਿਆਲੀ ਦੋ ਸੌ ਪੰਜਾਹ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੈਟਰੋਲ ਪੰਪ ਹੈ ਜਿਹੜਾ ਢਾਈ ਕਰੋੜ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਨੰਬਰ ਤੇ ਗੱਲ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ, ਜਿਹੜਾ ਵੀਡੀਓ ਦੇ ਵਿੱਚ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਨੰਬਰ ਦਿਖਾਇਆ ਜਾਂਦਾ ਜੀ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਪੜ੍ਹਿਆ ਕਰੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਸਾਫ਼ ਲਿਖਿਆ ਹੋਇਆ ਦਿਸਦਾ ਜੀ। ਕਈ ਵਾਰੀ ਵੀਰ ਇਸ ਤੇ ਫੋਨ ਲਾ ਕੇ ਪੁੱਛਦੇ ਤੁਹਾਡੇ ਕੋਲ ਜ਼ਮੀਨ ਵਿਕਾਊ ਹੈ ਜਾਂ ਕੋਈ ਹੋਰ ਚੀਜ਼। ਸੋ ਵੀਰਾਂ ਨੂੰ ਬੇਨਤੀ ਹੈ ਜੀ, ਇਹ ਨੰਬਰ ਦੀ ਜਗ੍ਹਾ ਤੁਸੀਂ ਤਾਂ ਵਾਲੀ ਸਾਈਡ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਉਹ ਚੈੱਕ ਕਰਿਆ ਕਰੋ ਜੀ। ਉਹਦੇ ਵਿੱਚ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ ਨੇ ਤੇ ਜਿੱਥੇ ਤੁਸੀਂ ਵੀਡੀਓ ਦੇਖੀ ਹੁੰਦੀ ਹੈ, ਮਤਲਬ ਤੁਹਾਡੀ ਵੀਡੀਓ ਚੱਲ ਰਹੀ ਹੈ, ਜਿਹੜੀ ਚੀਜ਼ ਤੁਸੀਂ ਦੇਖੀ ਉਹ ਵੀਡੀਓ ਨੂੰ ਰੋਕ ਲਓ, ਉਹਦਾ ਸਕਰੀਨਸ਼ਾਟ ਲਓ, ਉਹਦੇ ਵਿੱਚ ਮਾਲਕਾਂ ਦੇ ਨੰਬਰ ਹੁੰਦੇ ਆ, ਉਸ ਤੇ ਗੱਲ ਕਰਿਆ ਕਰੋ ਜੀ। ਸਾਡਾ ਨੰਬਰ ਸਿਰਫ ਐਡ ਕਰਵਾਉਣ ਦੇ ਲਈ ਹੈ।
ਪੌਣੇ ਛੇ ਕਿੱਲੇ ਜ਼ਮੀਨ ਵਿਕਾਊ ਹੈ ਜੀ। ਉੱਨੀ ਸੌ ਨੱਬੇ ਦੀ ਤਕਸੀਮ ਹੋਈ ਹੈ, ਸਾਢੇ ਸਤਾਰਾਂ ਦਾ ਮੋਟਰ ਕਨੈਕਸ਼ਨ ਲੱਗਿਆ, ਤੀਹ ਫੁੱਟ ਬੋਰ, ਇੱਕ ਨੰਬਰ ਦਾ ਪਾਣੀ, ਅਠਾਰਾਂ ਫੁੱਟ ਰੋਡ ਦਾ ਫਰੰਟ ਹੈ ਜੀ। ਇੱਕ ਰਾਹ ਆਉਂਦਾ ਤਿੰਨ ਕਰਮਾਂ ਦਾ। ਏਰੀਆ ਘੱਲ ਕਲਾ ਮੋਗਾ ਡਰੋਲੀ ਭਾਈ ਰੋਡ ਤੇ। ਪੱਚੀ ਦਿਨਾਂ ਦੇ ਵਿੱਚ ਸੇਲ ਕਰਨਾ ਇਹ ਬਾਣ। ਤਿੰਨ ਕਨਾਲਾਂ ਦਾ ਪਲਾਟ ਵੀ ਵਿਕਾਊ ਹੈ ਜੀ। ਇਹ ਦੋਨੇ ਜ਼ਮੀਨ ਤੇ ਪਲਾਟ ਸੇਲ ਕਰਨੇ ਨੇ ਵੀਹ ਪੱਚੀ ਦਿਨਾਂ ਦੇ ਵਿੱਚ। ਇਹ ਵੀਰ ਨੇ ਦੁਬਾਰੇ ਵਾਪਸ ਜਾਣਾ ਜੀ, ਇਹ ਜ਼ਮੀਨ ਵੇਚਣ ਦੇ ਲਈ ਇੰਡੀਆ ਆਏ ਹੋਏ ਨੇ। ਨੜਿਨਵੇਂ ਇੱਕ ਸੌ ਤਰਵੰਜਾ ਅੱਸੀ ਪੰਜ ਸੌ ਦੋ ਇਸ ਨੰਬਰ ਤੇ ਫੋਨ ਕਰਕੇ ਐਨ ਆਰ I ਵੀਰ ਦੇ ਪੌਣੇ ਛੇ ਕਿੱਲੇ ਜ਼ਮੀਨ ਤੇ ਤਿੰਨ ਕਨਾਲਾਂ ਦਾ ਪਲਾਟ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਫੋਟੋਆਂ ਭੇਜਣ ਵੇਲੇ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਕਈ ਵਾਰੀ ਵੀਰ ਵੀਡੀਓ ਫੋਟੋਆਂ ਭੇਜ ਕੇ ਅੱਗੇ ਕੁਝ ਦੱਸਦੇ ਨਹੀਂ, ਸੋ ਵੀਰਾਂ ਨੂੰ ਬੇਨਤੀ ਹੈ ਜਾਣਕਾਰੀ ਪੂਰੀ ਭੇਜਿਆ ਕਰੋ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।